DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਮੱਲਪੁਰ ਅੜਕਾਂ ਦੇ ਗੁਰਦਿਆਲ ਸਿੰਘ ਜੀ, ਉਹ ਪੇਂਟਰ ਜਿਹੜੇ ਤਸਵੀਰਾਂ ਨੂੰ ਬੋਲਣ ਲਾ ਦਿੰਦੇ ਆ, ਜਿਹੜੇ ਤਸਵੀਰਾਂ ਦੇ ਵਿੱਚ ਇੰਨਾ ਕੁ ਆਪਣੇ ਆਰਟ ਨੂੰ ਦਿਖਾਉਂਦੇ ਹੋਏ ਰੰਗ ਭਰਦੇ ਨੇ ਕਿ ਤਸਵੀਰਾਂ ਆਪਣੇ ਆਪ ਬੋਲਦੀਆਂ।
ਗੁਰਦਿਆਲ ਆਰਟ।
ਕਿਸੇ ਵੀ ਸਾਥੀ ਦੀ, ਕਿਸੇ ਵੀ ਸੱਜਣ ਦੀ ਤਸਵੀਰ ਬਣਾ ਸਕਦੇ ਹੋ। ਗੁਰਦਿਆਲ ਸਿੰਘ ਜੀ ਦੇ ਨਾਲ ਸਿੱਧੀਆਂ ਮੁਲਾਕਾਤਾਂ ਕਰਵਾਉਣ ਜਾ ਰਹੇ ਹਾਂ। ਸਿੱਧੀਆਂ ਮੁਲਾਕਾਤਾਂ ਕਰਾਵਾਂਗੇ ਗੁਰਦਿਆਲ ਸਿੰਘ ਜੀ ਦੇ ਨਾਲ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਬਲਦਾਂ ਨੂੰ ਪਿਆਰ ਕਰਨ ਵਾਲੇ ਤੇ ਬਲਦਾਂ ਨੂੰ ਆਪਣੇ ਜਾਨ ਤੋਂ ਵੀ ਵੱਧ ਪਿਆਰ ਦੇ ਨਾਲ ਰੱਖਣ ਵਾਲੇ ਸੁਰਿੰਦਰ ਸਿੰਘ ਜੀ ਨਾਗਰਾ ਦੀ ਜਿਹੜੀ ਤਸਵੀਰ ਹੈਗੀ ਹੈ, ਚਿਹਰੇ ਦੇ ਨਾਲ ਚਿਹਰਾ ਮਿਲਦਾ ਤੇ ਬਲਦ ਇੰਨੇ ਪਿਆਰ ਦੇ ਨਾਲ ਜੋੜੀ ਬਣਾਈ ਹੈ। ਪੇਂਟਰ ਸਾਹਿਬ ਦੇ ਨਾਲ ਵੀ ਗੱਲਾਂ ਬਾਤਾਂ ਕਰਾਵਾਂਗੇ। ਗੁਰਦਿਆਲ ਸਿੰਘ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਗੁਰਦਿਆਲ ਸਿੰਘ ਜੀ, ਕਿੰਨੇ ਸਾਲ ਤੋਂ ਪੇਂਟਰੀ ਦਾ ਕੰਮ ਕਰਦੇ ਹੋ?
ਮੈਂ ਜੀ ਆਪਣੇ ਉੱਨੀ ਸੌ ਉਣਾਸੀ ਤੋਂ ਸ਼ੁਰੂ ਕੀਤਾ ਕੰਮ ਜੀ।
ਜੀ ਜੀ
ਪੜ੍ਹਾਈ ਬੇਸ 'ਤੇ ਜਦੋਂ ਪੜ੍ਹਾਈ ਕਰਦੇ ਸੀਗੇ ਮੈਂ, ਉਦੋਂ ਤੋਂ ਹੀ ਮੈਨੂੰ ਸ਼ੌਕ ਸੀ ਸਕੂਲ ਦੇ ਵਿੱਚੋਂ ਹੀ।
ਜੀ ਜੀ
ਸਕੂਲ ਦੇ ਵਿੱਚੋਂ ਯਾਨੀ ਕਿ ਦੂਸਰੀ ਤੀਸਰੀ ਕਲਾਸ ਤੋਂ ਮੈਂ ਪੇਂਟਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਸੀ।
ਬੱਲੇ ਵਾਹ। ਜੀ
ਉਹਦੇ ਬਾਅਦ ਮੈਨੂੰ ਬਹੁਤ ਸ਼ੌਕ ਸੀ ਆਪਣਾ ਦਿਲ ਤੇ ਮਤਲਬ ਤਮੰਨਾ ਦੇ ਨਾਲ ਜੋ ਕੰਮ ਕੀਤਾ ਆਪਾਂ ਪਹਿਲਾਂ ਤੋਂ ਕੀਤਾ, ਮਿਹਨਤ ਜਿੰਨੀ ਵੀ ਸੀ।
ਜੀ ਜੀ
ਉਹਦੇ ਬਾਅਦ ਫਿਰ ਮੈਂ ਹੌਲੀ ਹੌਲੀ ਆਪਣਾ ਪੜ੍ਹਾਈ ਕਰਕੇ NAWANSHAHR ਰੇਲਵੇ ਰੋਡ 'ਤੇ ਗੋਗਾ ਆਰਟ ਜੀ, ਸਾਡੇ ਉਸਤਾਦ ਜੀ ਓਮ ਪ੍ਰਕਾਸ਼ ਗੋਗਾ ਜੀ, ਜੋ ਕਿ ਸਾਰੇ ਪੰਜਾਬ ਦੇ ਵਿੱਚ ਮੰਨਿਓ ਪਰਮੰਨਿਓ ਆਰਟ ਦਾ ਕੰਮ ਕਰਦੇ ਪੇਂਟਰ ਸੀਗੇ, ਉਹਨਾਂ ਦੇ ਕੋਲੋਂ ਮੈਂ ਉੱਨੀ ਸੌ ਅੱਸੀ ਦੇ ਵਿੱਚ ਮੈਂ ਕੰਮ ਕਰਨਾ ਸ਼ੁਰੂ ਕੀਤਾ ਜੀ, ਸਿੱਖਣਾ।
ਜੀ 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 ਜੀ
ਤਕਰੀਬਨ ਤਕਰੀਬਨ ਮੈਂ ਦੋ ਸਾਲ ਦੇ ਵਿੱਚ ਉਹਨਾਂ ਦੇ ਕੋਲ ਕੰਮ ਆਪਣਾ ਜੋ ਵੀ ਸੀਗਾ ਸਿਖਲਾਈ ਕੀਤੀ ਆ।
ਜੀ ਜੀ ਜੀ।
ਜਿੱਦਾਂ ਉਹ ਕਰਦੇ ਰਹੇ ਉੱਦਾਂ ਅਸੀਂ ਕਰਦੇ ਰਹੇ, ਪੇਂਟਿੰਗ ਦਾ ਕੰਮ ਸਿੱਖਿਆ ਉਹਨਾਂ ਕੋਲੋਂ।
ਗੁਰਦਿਆਲ ਸਿੰਘ ਜੀ, ਕਿੰਨੇ ਸਾਲ ਹੋ ਗਏ ਅੱਜ ਦੇ ਸਮੇਂ ਦੀ ਜੇ ਗੱਲ ਕੀਤੀ ਜਾਵੇ ਟੋਟਲ ਵੱਖ-ਵੱਖ ਜੋੜ ਕੇ?
ਮੈਨੂੰ ਉੱਨੀ ਸੌ ਅੱਸੀ ਤੋਂ ਸ਼ੁਰੂ ਕੀਤਾ ਕੰਮ, ਮਤਲਬ ਬਤਾਲੀ ਸਾਲ ਦੇ ਲਗਭਗ ਹੋ ਗਿਆ।
ਬਤਾਲੀ ਕੁ ਸਾਲ ਦੇ ਲਾਗੇ ਛਾਗੇ। ਬਹੁਤ ਵੱਡਾ ਤਜਰਬਾ। ਦੇਖੀਏ ਕਿ ਕਿੰਨੀ ਸ਼ਾਨਦਾਰ ਤਸਵੀਰ ਹੈ। ਆਪਾਂ ਭਾਈ ਸਾਹਿਬ ਨੂੰ ਕਹਾਂਗੇ ਕਿ ਦਿਖਾਓ ਬੌਲਦਾਂ ਦੀਆਂ ਅੱਖਾਂ ਤੇ ਬੌਲਦਾਂ ਦੀਆਂ ਜਿਹੜੇ ਸਿੰਗ ਹੈ, ਬੌਲਦਾਂ ਦਾ ਜਿਹੜਾ ਬਣਾਇਆ ਹੋਇਆ ਤਸਵੀਰਾਂ ਹੈਗੀਆਂ ਆ ਸੁਰਿੰਦਰ ਸਿੰਘ ਜੀ ਦੇ ਨਾਲ, ਜਿਨ੍ਹਾਂ ਨੂੰ ਬੌਲਦਾਂ ਭਜਾਉਣ ਦਾ ਤੇ ਬੌਲਦਾਂ ਨੂੰ ਪਿਆਰ ਕਰਨ ਦਾ ਬਹੁਤ ਸ਼ੌਂਕ, ਇਹ ਕਿਸਾਨ ਭਰਾਵਾਂ ਨੂੰ ਸ਼ੌਂਕ ਹੋਇਆ ਕਰਦੇ ਆ, ਕਿਉਂਕਿ ਕਿਸਾਨ ਭਰਾ ਆਪਣਿਆਂ ਇਹਨਾਂ ਬੌਲਦਾਂ ਨੂੰ ਵੀ ਬਹੁਤ ਆਪਣੇ ਸੀਨੇ ਦੇ ਨਾਲ ਲਾ ਕੇ ਰੱਖਦੇ ਆ ਕਿ ਪਹਿਲਾਂ ਸਮਾਂ ਕੁਛ ਇਸ ਤਰ੍ਹਾਂ ਦਾ ਹੋਇਆ ਕਰਦਾ ਸੀ, ਜਿਹੜੀ ਸਾਡੀ ਖੇਤੀ ਹੈਗੀ, ਪੰਜਾਬ ਦੀ ਜਿਹੜੀ ਖੇਤੀ ਹੈਗੀ ਆ, ਬੌਲਦਾਂ ਦੇ ਕੋਲੋਂ ਹੀ ਕੀਤੀ ਜਾਂਦੀ ਸੀ। ਇਹ ਆਪਣੀ ਰੋਟੀ ਬਾਅਦ ਦੇ ਵਿੱਚ ਖਾਣੀ, ਸਭ ਤੋਂ ਪਹਿਲਾਂ ਬੌਲਦਾਂ ਨੂੰ ਜੋ ਉਹਨਾਂ ਦੀ ਖੁਰਾਕ ਹੈਗੀ ਆ ਉਹ ਦੇਣੀ ਤੇ ਬੌਲਦਾਂ ਨੂੰ ਵਾਰ-ਵਾਰ ਦੇਖਣਾ, ਵਾਰ-ਵਾਰ ਚੈੱਕ ਕਰਨਾ। ਅਜੇ ਵੀ ਪਿੰਡ JABBOWAL ਦੇ ਵਿੱਚ ਇਹ ਰੀਤ ਹੈ ਕਿ ਪਿੰਡ JABBOWAL ਦੇ ਵਿੱਚ ਵੱਡੀਆਂ ਦੌੜਾਂ ਜਿਹੜੀਆਂ ਹੈਗੀਆਂ ਪਿੰਡ JABBOWAL ਦੇ ਵਿੱਚ ਕਰਵਾਈਆਂ ਜਾਂਦੀਆਂ ਹੈਗੀਆਂ ਮਿਹਰ ਸਿੰਘ ਜੀ ਦੇ ਪਰਿਵਾਰ ਦੇ ਵੱਲੋਂ, ਕਿਉਂਕਿ ਇਹ ਸ਼ੌਂਕ ਹੈ ਪਿੰਡ ਦੇ ਵਿੱਚ ਦੌੜਾਂ ਦਾ ਵੀ, ਕਬੱਡੀਆਂ ਦਾ ਵੀ ਸ਼ੌਂਕ ਹੈ, ਪਿੰਡ ਦੇ ਵਿੱਚ ਘੋੜਾਂ ਦਾ ਵੀ ਸ਼ੌਂਕ ਹੈ, ਪਿੰਡ ਦੇ ਵਿੱਚ ਵੱਡੀਆਂ ਛਿੰਝਾਂ ਵੀ ਕਰਵਾਈਆਂ ਜਾਂਦੀਆਂ ਹੈਗੀਆਂ। ਇਹ ਸ਼ੌਂਕ ਹੈ ਪਿੰਡ JABBOWAL ਦੇ ਵਿੱਚ। ਇਹ ਸੁਰਿੰਦਰ ਸਿੰਘ ਜੀ ਦੀ ਜਿਹੜੀ ਤਸਵੀਰ ਹੈਗੀ ਆ ਬਹੁਤ ਸ਼ਾਨਦਾਰ ਤਰੀਕੇ ਨਾਲ ਬਣਾਈ ਹੈ। ਜਦੋਂ ਤਸਵੀਰਾਂ ਬਣਾਉਂਦੇ ਹੋ, ਇਹਨਾਂ ਦੇ ਵਿੱਚ ਖੁੱਭ ਜਾਂਦੇ ਹੋ?
ਹਾਂਜੀ, ਬਿਲਕੁਲ ਬਿਲਕੁਲ, ਧਿਆਨ ਨਾਲ ਕੰਮ ਕਰਨਾ ਪੈਂਦਾ ਸਾਰਾ ਵੀ ਆ।
ਜੀ ਜੀ।
ਤਦੇ ਜੇ ਅਸੀਂ ਕੰਮ ਵਧੀਆ ਕਰਾਂਗੇ ਤਦੇ ਸਾਡਾ ਕੰਮ ਵੀ ਸਹੀ ਚੱਲਣੇ ਚੱਲੂਗਾ।
ਇਲਾਕੇ ਦੇ ਅੰਦਰ ਵੀ ਕਿਤੇ ਗੱਲ ਕਰੀਏ, ਜੇ ਮੱਲਪੁਰ ਅੜਕਾਂ ਦਾ ਨਾਮ ਲਿਆ ਜਾਂਦਾ, ਉਹਦੇ ਨਾਲ ਗੁਰਦਿਆਲ ਆਰਟਸ ਨੂੰ ਬਕਾਇਦਾ ਉਹ ਆਜ਼ਾਦ ਕਰਦੇ ਨੇ।
ਆਰਟ ਦਾ। ਹਾਂਜੀ ਹਾਂਜੀ,
ਇਹ ਪਿੰਡ ਦਾ ਨਾਮ ਵੀ ਉੱਚਾ ਹੁੰਦਾ ਜੀ।
ਠੀਕ ਹੈ। ਬਿਲਕੁਲ, ਸਾਡੇ ਪਿੰਡ ਦੀ ਸ਼ਾਨ ਬਣਦੀ ਆ।
ਜੀ।
ਜਦੋਂ ਵੀ ਸਾਡੇ ਟਰਾਲੀਆਂ 'ਤੇ ਪੇਂਟ ਅਸੀਂ ਕਰਦੇ ਹਾਂ, ਉਹਨਾਂ 'ਤੇ ਨਾਮ ਆਪਣਾ ਚੱਲਦਾ। ਪੇਂਟਿੰਗਾਂ ਜਿੰਨੀਆਂ ਬਣਦੀਆਂ ਉਹਨਾਂ ਦੇ ਨਾਮ ਗੁਰਦਿਆਲ ਆਰਟਸ ਮੱਲਪੁਰ ਅੜਕਾਂ ਦੇ ਨਾਮ 'ਤੇ ਚੱਲਦਾ।
ਜੀ। ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ, ਜਿਹੜੇ ਤੁਹਾਡੇ ਸ਼ਾਗਿਰਦ ਬਣਨਾ ਚਾਹੁੰਦੇ ਹੈਗੇ ਆ ਜਾਂ ਜਿਹੜੇ ਸ਼ਾਗਿਰਦ ਬਣੇ ਆ, ਉਹਨਾਂ ਦੇ ਅੰਦਰ ਕਿੰਨੀ ਕੁ ਰੁਚੀ ਆ ਇਸ ਕਲਾ ਨੂੰ ਲੈ ਕੇ?
ਹਾਂਜੀ ਹਾਂਜੀ, ਬਣੇ ਵੀ ਆ। ਉਹ ਜਿਹੜੇ ਨਾ ਜਿੱਦਾਂ ਵੀ ਸਾਡੇ ਕੋਲ ਕੰਮ ਸਿੱਖਦੇ ਸੀ, ਉਹ ਕੋਈ ਤਾਂ ਸਰਕਾਰੀ ਨੌਕਰੀਆਂ ਲੱਗ ਗਏ ਸੀਗੇ।
ਜੀ। ਬੱਲੇ ਜੀ।
ਜਦੋਂ ਆਪਣੇ ਰੇਲ ਕੋਚ ਫੈਕਟਰੀ ਫਗਵਾ ਕਪੂਰਥਲਾ ਸੀਗੀ, ਉੱਥੇ ਵੀ ਨੌਕਰੀ ਕੀਤੀ ਉਹਨਾਂ ਨੇ।
ਜੀ, ਕਪੂਰਥਲਾ ਜੀ। ਜੀ।
ਕੁਛ ਫੌਜ ਦੇ ਵਿੱਚ ਵੀ ਭਰਤੀ ਹੋਏ ਆ।
ਜੀ।
ਜਿਹੜੇ ਅੱਜ ਕੱਲ੍ਹ ਦੀ ਨਾ ਜਨਰੇਸ਼ਨ ਆ, ਉਹ ਕੰਮ ਸਿੱਖ ਕੇ ਰਾਜੀ ਵੀ ਹੈ ਨਹੀਂ, ਨਾ ਹੀ ਕੰਮ ਕਰਨਾ ਆ ਸਕਦਾ ਉਹਨਾਂ ਨੂੰ।
ਜੀ। ਇਹ 'ਚ ਗੁਰਦਿਆਲ ਜੀ ਟਾਈਮ ਬਹੁਤ ਲੱਗਦਾ, ਕਿਉਂਕਿ ਇੱਕ ਇੱਕ ਚੀਜ਼ ਨੂੰ ਬਣਾਉਣਾ, ਬੰਦਾ ਉਹ 'ਚ ਵਾਰ-ਵਾਰ ਖੁੱਭਦਾ।
ਹਾਂਜੀ, ਟਾਈਮ ਲੱਗਦਾ।
ਯੂਥ ਜਿਹੜੀ ਹੈ ਉਹ ਕਿਤੇ ਨਾ ਕਿਤੇ ਥੋੜ੍ਹੀ ਤੇਜ਼ੀ ਚਾਹੁੰਦੀ ਆ।
ਨਾ ਨਾ, ਉਹ ਜਿਹੜਾ ਅੱਜ ਕੱਲ੍ਹ ਨਾ ਯੂਥ ਆ, ਉਹ ਇਸ ਕੰਮ ਦੇ ਵਿੱਚ ਨਹੀਂ ਪੈਂਦਾ, ਕਿਉਂਕਿ ਹੱਥਾਂ ਦੇ ਵਿੱਚ ਮੋਬਾਇਲ ਫੋਨ ਆ ਗਏ ਆ ਜਾਂ ਕੁਛ ਨਸ਼ੇ 'ਤੇ ਬਹੁਤ ਲੋਕ ਲੱਗ ਗਏ ਆ।
ਜੀ। ਜੀ ਜੀ। ਜੀ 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 ਜੀ।
ਇਸ ਕਰਕੇ ਕੰਮ ਨਹੀਂ ਸਿੱਖ ਸਕਦੇ ਜਾਂ ਇੱਥੋਂ ਜੋ ਪੜ੍ਹਦੇ ਆ ਉਹ ਆਪਣੇ ਬਾਹਰ ਨੂੰ ਵਿਦੇਸ਼ ਨੂੰ ਚਲ ਜਾਂਦੇ ਆ।
ਜੀ। ਗੁਰਦਿਆਲ ਸਿੰਘ ਜੀ, ਜਿਹਨੇ ਇਹ ਕਲਾ ਹਾਸਲ ਕਰ ਲਈ ਆ, ਇਹ ਇਹ ਹੈਗਾ ਵੀ ਗੋਡ ਗਿਫਟ ਹੈ, ਕਿਉਂਕਿ ਇਹ ਬਚਪਨੇ ਤੋਂ ਜੇ ਆਪਾਂ ਤੁਹਾਡੀ ਹੀ ਗੱਲ ਕਰੀਏ, ਛੋਟੀਆਂ ਜਮਾਤਾਂ ਤੋਂ ਹੀ ਇਹ ਕਲਮ ਨੂੰ ਫੜ ਲਿਆ ਤੇ।
ਹਾਂਜੀ, ਬਿਲਕੁਲ ਬਿਲਕੁਲ। ਪਹਿਲੀ ਤੋਂ ਹੀ, ਪਹਿਲੀ ਕਲਾਸ ਤੋਂ ਲੈ ਕੇ ਜਿੱਦਾਂ ਜਿੱਦਾਂ ਬੰਦਾ ਨਿਆਣਾ ਨਾ ਪੜ੍ਹਦਾ, ਉਹ ਉਹਨੂੰ ਇਹ ਆਰਟ ਦਾ ਹੀ ਕੰਮ ਦੀ ਰੁਚੀ ਹੁੰਦੀ ਆ, ਤਾਂ ਹੀ ਕੰਮ ਕਰ ਸਕਦਾ।
ਜੀ ਜੀ। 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 ਜੀ ਜੀ।
ਅਤੇ ਮੇਰੇ ਜੋ ਛੋਟੇ ਭਰਾ ਸੀਗੇ ਤਿੰਨ, ਸੁਰਿੰਦਰ ਕੁਮਾਰ, ਪ੍ਰੇਮ ਅਤੇ ਬਿੱਟੂ, ਉਹ ਪੇਂਟਿੰਗ ਦਾ ਹੀ ਕੰਮ ਕਰਦੇ ਆ, ਲੁਧਿਆਣਾ 'ਚ ਰਹਿੰਦੇ ਆ, ਆਪਣੇ ਕੰਮ ਕਰਦੇ, ਵਧੀਆ ਪਰਿਵਾਰ ਉੱਥੇ ਜੀ।
ਜੀ। ਜੀ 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 ਜੀ।
ਹਾਂਜੀ
ਗੁਰਦਿਆਲ ਸਿੰਘ, ਜਿਹੜੇ ਨੌਜਵਾਨ ਵੀਰੇ ਸਾਡੇ ਸਿੱਖਣਾ ਚਾਹੁੰਦੇ ਆ, ਇਹ ਉਹ ਚਾਹੁੰਦੇ ਆ ਕਿ ਸਾਨੂੰ ਕੋਈ ਪੇਂਟਰ ਤੁਹਾਡੇ ਵਰਗਾ ਮਿਲੇ ਜਿਹੜੀਆਂ ਤਸਵੀਰਾਂ ਨੂੰ ਬੋਲਣ ਲਾ ਦੇਵੇ, ਤੇ ਕੀ ਤੁਹਾਡਾ ਮੋਬਾਈਲ ਨੰਬਰ ਆ?
ਹਾਂਜੀ ਹਾਂਜੀ ਹਾਂਜੀ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਇਕੱਤੀ ਚੁਰਾਨਵੇਂ ਦੋ ਸੌ ਸੰਤਾਲੀ, ਚੁਰਾਨਵੇਂ ਛੇ ਸੌ ਇਕੱਤੀ ਚੁਰਾਨਵੇਂ ਦੋ ਸੌ ਸੰਤਾਲੀ ਅਤੇ ਪਿੰਡ ਮੱਲਪੁਰ ਅੜਕਾਂ ਆ।
ਜੀ ਜੀ, ਇੱਕ ਵਾਰੀ ਫੇਰ। ਜੀ।
ਹਾਂਜੀ,
ਕੋਈ ਨੌਜਵਾਨ ਚਾਹੁੰਦਾ ਤੁਹਾਡੇ ਕੋਲੋਂ ਕਲਾ ਦੀ ਲਿਆਕਤ ਲੈਣੀ, ਉਹਨਾਂ ਨੂੰ ਖੁੱਲ੍ਹਾ ਸੱਦਾ ਆ ਜਾਂ ਕਿਸ ਤਰ੍ਹਾਂ?
ਬਿਲਕੁਲ ਬਿਲਕੁਲ, ਜਿੱਦਾਂ ਮਰਜ਼ੀ ਮੇਰੇ ਕੋਲ ਆਉਣ ਜੀ, ਉਹਨਾਂ ਨੂੰ ਅਸੀਂ ਕੰਮ ਸਿਖਾਵਾਂਗੇ ਵੀ ਵਧੀਆ, ਉਹਨਾਂ ਦੀ ਰੁਚੀ ਹੋਣੀ ਚਾਹੀਦੀ ਕੰਮ ਦੇ ਵਿੱਚ।
ਜੀ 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 ਜੀ
ਅਤੇ ਦੂਜਾ ਨੰਬਰ, ਉਹ ਨਸ਼ਾ ਨਹੀਂ ਕਰਨਾ ਉਹਨਾਂ ਨੂੰ ਚਾਹੀਦਾ ਨਹੀਂ,
ਜੀ, ਉਹ ਚਾਹੀਦਾ ਨਹੀਂ, ਜਾਣੀ ਕਿ ਜਿਹੜਾ ਨੌਜਵਾਨ ਤੁਹਾਡਾ ਸ਼ਾਗਿਰਦ ਬਣਨਾ ਚਾਹੁੰਦਾ ਹੈਗਾ ਆ, ਉਹਨੂੰ ਨਸ਼ਾ ਪੇਂਟਿੰਗ ਦਾ ਹੀ ਹੋਵੇ ਮਤਲਬ।
ਉਹ ਨਸ਼ਾ ਨਾ ਕਰਕੇ ਆਵੇ। ਪੇਂਟਿੰਗ ਦਾ ਨਸ਼ਾ ਹੋਣਾ ਚਾਹੀਦਾ ਬਿਲਕੁਲ, ਹੋਰ ਕੋਈ ਨਸ਼ਾ ਨਹੀਂ ਹੋਣਾ ਚਾਹੀਦਾ।
ਜੀ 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 ਜੀ, ਇਹ ਤੁਹਾਡੀ ਸ਼ਰਤ ਹੈ ਕਿ ਨੌਜਵਾਨ ਆਉਣ, ਖੁੱਲ੍ਹਾ ਚੈਲੰਜ ਹੈ, ਖੁੱਲ੍ਹਾ ਸੱਦਾ ਆ, ਪਰ ਉਹ ਲਿਆਕਤ ਵਾਲਾ ਹੋਵੇ।
ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ
ਇਹ ਤੁਹਾਡੀ ਗੱਲ ਵੀ ਬਹੁਤ ਵਧੀਆ, ਕਿਉਂਕਿ ਪਰਿਵਾਰਾਂ ਦੇ ਵਿੱਚ ਜਦੋਂ ਆਪਾਂ ਪੇਂਟਿੰਗਾਂ ਕਰਨੀਆਂ ਆ, ਇਹ ਪੇਂਟ ਦਾ ਕੰਮ ਕਰਨਾ, ਕਲਾ ਦਾ ਕੰਮ ਕਰਨਾ, ਆਰਟਸ ਕਰਨਾ, ਉਹਨਾਂ ਦਾ ਸੋਨਾ ਪੈਸਾ ਇਹ ਘਰਾਂ 'ਚ ਪਿੰਡਾਂ 'ਚ ਰਿਵਾਜ਼ ਹੈ, ਉਹ ਇਸੇ ਤਰ੍ਹਾਂ ਹੀ ਪਿਆ ਹੁੰਦਾ ਹੈ ਜੀ।
ਹਾਂਜੀ, ਬਿਲਕੁਲ ਸਭ ਕੁਛ ਇਹ ਇਮਾਨਦਾਰੀ ਨਾਲ ਹੀ ਕੰਮ ਹੁੰਦੇ ਆ ਔਰ ਰੁਚੀ ਦੇ ਨਾਲ ਹੀ ਕੰਮ ਹੁੰਦੇ ਆ।
ਜੀ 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 ਜੀ
ਇਹ ਨਹੀਂ ਵੀ ਸਾਡਾ ਧਿਆਨ ਅਸੀਂ ਆਪਣੇ ਕੰਮ ਦਾ ਰੱਖੀਏ ਅਤੇ ਦੂਜੇ ਦੇ ਘਰਾਂ 'ਚ ਵੀ ਰੱਖੀਏ, ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ, ਇੱਜ਼ਤਦਾਰ ਹੋਣਾ ਚਾਹੀਦਾ।
ਜੀ ਜੀ, ਇੱਜ਼ਤਦਾਰ ਬੰਦੇ, ਬਹੁਤ ਵਧੀਆ। ਗੁਰਦਿਆਲ ਸਿੰਘ ਜੀ, ਵੈਸੇ ਵੀ ਪੰਜਾਬ ਦੇ ਵਿੱਚ ਇਹ ਹੈਗਾ ਆ ਕਿ ਦੂਸਰੇ ਦੀ ਭੈਣ ਨੂੰ ਭੈਣ ਸਮਝਣਾ, ਇਹ ਮਾਤਾ ਨੂੰ ਮਾਤਾ ਸਮਝਣਾ, ਇਹ ਸਾਡੇ ਅਜੇ ਵੀ ਇਹ ਚੀਜ਼ਾਂ ਬਰਕਰਾਰ ਹੈ।
ਬਿਲਕੁਲ ਬਿਲਕੁਲ ਬਿਲਕੁਲ, ਸਾਡੇ ਨਾ ਕੰਮੀ ਤਾਂ ਚੱਲਦੇ ਆ।
ਜੀ ਜੀ ਜੀ
ਅਸੀਂ ਹੁਣ ਸਿਆਣੇ ਵੀ ਹੋ ਚੱਲੇ ਹਾਂ, ਮੈਨੂੰ ਮੇਰੀ ਤਰੇਹਠਵਾਂ ਸਾਲ ਜਾ ਰਿਹਾ ਹੈ ਕੰਮ ਕਰਦਿਆਂ ਨੂੰ, ਦੇਖ ਲਓ ਚਾਲੀ ਬਤਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਨਾਮ ਕਮਾਇਆ ਅਤੇ ਵਧੀਆ ਕੰਮ ਸੈੱਟ।
ਜੀ ਜੀ, ਵਾਹ, ਜੀ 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 ਜੀ, ਨਾਮ ਕਮਾਇਆ ਬਹੁਤ ਤਕੜਾ। ਜੀ ਜੀ, ਕਿਉਂਕਿ ਜਵਾਨੀ ਦੇ ਅੰਦਰ ਕਲਾ ਨੂੰ ਫੜ ਲੈਣਾ, ਫਿਰ ਇਸ ਉਮਰ ਤੱਕ ਸੰਭਾਲ ਕੇ ਰੱਖਣਾ, ਇਹ ਵੀ ਬਹੁਤ ਵੱਡੀ ਗੱਲ ਹੈ।
ਬਿਲਕੁਲ ਬਿਲਕੁਲ, ਅਸੀਂ ਨਾ ਕੋਈ ਖੇਡ ਖੇਡ ਕੇ ਨਹੀਂ ਦੇਖੀ ਹੈਗੀ, ਸਿਰਫ ਇਹੀ ਕੰਮ ਕੀਤਾ, ਕਲਾ ਦਾ ਕੰਮ ਕੀਤਾ।
ਜੀ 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 ਜੀ, ਇਹਦੇ ਇਹਨੂੰ ਤੁਸੀਂ ਆਪਣੇ ਮਤਲਬ ਸੀਨੇ ਦੇ ਨਾਲ ਲਾ ਕੇ ਰੱਖਿਆ ਹੈਗਾ ਆ।
ਬਿਲਕੁਲ ਹਾਂਜੀ, ਬਿਲਕੁਲ, ਅਸੀਂ ਗਾਉਣ ਵਜਾਉਣ ਦਾ ਵੀ ਕੰਮ ਕਰਦੇ ਰਹੇ ਹਾਂ, ਪੇਂਟਿੰਗ ਦਾ ਵੀ ਕਰਦੇ ਰਹੇ ਹਾਂ ਔਰ ਕਲਾ ਦਾ ਹੀ ਕੰਮ ਕੀਤਾ ਸਾਰਾ ਜਿੰਨਾ ਵੀ ਹੈਗਾ ਆ।
ਅੱਛਾ ਜੀ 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 ਠੀਕ।
ਹਾਂਜੀ।
ਇਹ ਸਾਡੇ ਵਿੱਚ ਸਰ ਗੁਰਦਿਆਲ ਸਿੰਘ ਜੀ ਜਿਹੜੇ ਮੱਲਪੁਰ ਅੜਕਾਂ ਤੋਂ ਆਰਟਸ ਦਾ ਕੰਮ ਜਾਣਦੇ ਸੀ, ਉਹਨਾਂ ਦੇ ਨਾਲ ਗੱਲਬਾਤ ਕਰਾਈ ਆ। ਹੁਣ ਗੱਲਬਾਤ ਕਰਾਵਾਂਗੇ ਜਿਨ੍ਹਾਂ ਨੇ ਤਸਵੀਰ ਬਣਾਈ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਸਾਡੇ ਬਹੁਤ ਹੀ ਪਿਆਰਯੋਗ ਪਿੰਡ ਦੇ ਪੰਚਾਇਤ ਮੈਂਬਰ ਨੇ, ਕਿਉਂਕਿ ਪੰਚਾਂ ਦਾ ਜਿਹੜਾ ਬਹੁਤ ਵੱਡਾ ਪਿੰਡ ਦੇ ਵਿੱਚ ਸਹਿਯੋਗ ਹੁੰਦਾ। ਇਹ ਸਰਪੰਚ ਵੀ ਕਹਿੰਦੇ ਕੁਛ ਨਹੀਂ ਕਰ ਸਕਦਾ ਜੇ ਪੰਚ ਨਾਲ ਨਾ ਹੋਣ। ਪੰਚਾਂ ਦੀ ਟੀਮ ਜਿਹੜੀ ਹੈਗੀ ਆ ਉਹੀ ਪਿੰਡ ਨੂੰ ਬੜਾਵਾ ਦਿੰਦੀ ਹੈਗੀ ਆ। ਇਹ ਬਲਜੀਤ ਸਿੰਘ ਜੀ ਬਹੁਤ ਸਤਿਕਾਰ ਦੇ ਨਾਲ ਇਹ ਤਸਵੀਰ ਬਣਾਈ ਹੈਗੀ ਹੈ, ਇਹ ਕਿਸ ਤਰ੍ਹਾਂ ਮਨ ਦੇ ਅੰਦਰ ਆਇਆ? ਜੀ ਜੀ
ਸਭ ਤੋਂ ਪਹਿਲਾਂ ਤਾਂ DESH SEWAK ਦੇਖ ਰਹੇ ਸਾਰੇ ਛੋਟੇ ਵੀਰ, ਵੱਡੇ, ਮਾਂ ਪਿਓ ਬਰੋਬਰ, ਚਾਚੇ ਤਾਏ ਜੋ ਵੀ ਆ, ਸਾਰੇ ਕੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ DESH SEWAK ਦੀ ਟੀਮ ਨੂੰ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ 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 ਜੀ, ਸਤਿ ਸ੍ਰੀ ਜੀ, ਸ਼ੁਕਰੀਆ ਜੀ। ਜੀ, ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਅਤੇ ਇਹ ਭਾਜੀ ਗੱਲ ਇੱਦਾਂ ਆ JAGTAR ਸਿੰਘ ਜੀ ਕਿ ਜਿਹੜੀ ਪੇਂਟਿੰਗ ਦੀ ਆ, ਇਹ ਸਾਨੂੰ ਬੈਲ ਨਾਲ ਪਹਿਲਾਂ ਤੋਂ ਬਲਦਾਂ ਨਾਲ ਪਿਆਰ ਆ।
ਜੀ, ਪਿਆਰ ਹੈ ਜੀ।
ਸਾਡਾ ਅਸਲ ਵਿੱਚ ਤਾਂ ਖੇਤੀ ਦਾ ਕਿੱਤਾ ਆ, ਇਹ ਜੱਟ ਜ਼ਿਮੀਂਦਾਰ ਪਹਿਲਾਂ ਤੋਂ ਅੱਜ ਤੱਕ ਟਰੈਕਟਰ ਚੱਲ ਰਹੇ ਆ, ਕਿਉਂਕਿ ਪਹਿਲਾਂ ਤੋਂ ਖੇਤੀ ਨਾਲ ਹੀ ਸੰਬੰਧਿਤ ਬਲਦਾਂ ਨਾਲ ਖੇਤੀ ਕੀਤੀ ਜਾਂਦੀ ਸੀ।
ਜੀ ਜੀ ਜੀ
ਬਲਦਾਂ ਨੂੰ ਉਸ ਵੇਲੇ ਤੋਂ ਪਿਆਰ ਕੀਤਾ ਜਾ ਰਿਹਾ ਕਿ ਸਾਡੇ ਆ ਪਰਿਵਾਰ ਤੋਂ ਪਿੱਛੇ ਤੋਂ ਹੀ ਜੇ ਲੈਣਾ ਹੋਵੇ ਹਿਸਟਰੀ 'ਤੇ ਬਲਦਾਂ ਨਾਲ ਜ਼ਿਆਦਾ ਪਿਆਰ ਆ।
ਜੀ ਜੀ
ਸਾਡੇ ਬਾਬਿਆਂ ਨੇ ਵੀ ਜਦੋਂ ਇੱਕ ਰਿਕਾਰਡ ਪੈਦਾ ਕੀਤਾ ਸੀ, ਜਦੋਂ ਕਿਸੇ ਟਾਈਮ 'ਚ ਨੌ ਸੌ ਨੌ ਸੌ ਮਿੰਟਾਂ 'ਚ ਇੱਕ ਸਕਿੰਟ ਰਹਿੰਦਾ ਸੀਗਾ, ਜਦ ਚਾਟੀ ਭਰੀ ਸੀਗੀ ਆਪੇ ਆਪਣੇ ਪਿੰਡ 'ਚੋਂ ਪਹਿਲਾ ਸਥਾਨ ਹਾਸਲ ਕੀਤਾ।
ਜੀ। ਅੱਛਾ ਜੀ, ਵਾਹ। ਇਹ ਜਾਣੀ ਕਿ ਬੋਲਦਾਂ ਦੇ ਨਾਲ ਇਹ।
ਚਾਟੀਆਂ ਭਰਨ ਦੀ ਜਦ ਉਸ ਵੇਲੇ ਹੈ ਨਾ, ਜਦੋਂ ਗੁੜ ਕੱਢਣ ਵਾਲੀਆਂ ਕਿ ਰਸ ਦੀ ਚਾਟੀ ਭਰੀ ਜਾਂਦੀ ਸੀ,
ਅੱਛਾ ਜੀ ਜੀ ਜੀ। ਕਿਉਂਕਿ ਜਿਹੜੇ ਬੇਲਣੇ ਸੀਗੇ, ਬੇਲਣੇ ਉਹ ਉਸ ਸਮੇਂ ਦੇ ਦੌਰਾਨ ਜਿਹੜੇ ਬੇਲਣੇ ਚਲਾਉਂਦੇ ਸੀ ਪਿਆਰੇ ਸਾਥੀਓ, ਗੰਨਿਆਂ ਨੂੰ ਜਦੋਂ ਪੀੜਿਆ ਜਾਂਦਾ ਸੀਗਾ, ਗੰਨਿਆਂ ਨੂੰ ਜਦੋਂ ਪੀੜਦੇ ਸੀਗੇ ਬੋਲਦਾਂ ਦੇ ਨਾਲ ਹੀ, ਇਹ ਕਿੱਡੀ ਵੱਡੀ ਗੱਲ ਹੈ। ਕਹਿੰਦੇ ਨੌ ਮਿੰਟ ਦੇ ਵਿੱਚ ਇੱਕ ਮਿੰਟ ਰਹਿੰਦਾ ਸੀਗਾ, ਇੱਕ ਸੈਕਿੰਡ ਨੌ ਮਿੰਟ ਹੋਣ, ਦੇਖੋ ਕਿੱਦਾਂ ਦੀਆਂ ਘੜੀਆਂ ਤੇ ਕਿੱਦਾਂ ਦਾ ਟਾਈਮ ਸੀਗਾ ਉਹਨਾਂ ਸਿਆਣੇ ਸਾਡੇ ਸਤਿਕਾਰਯੋਗ ਬਜ਼ੁਰਗਾਂ ਦੇ ਕੋਲ।
ਇੱਕ ਸਕਿੰਟ ਰਹਿੰਦਾ ਸੀ।
ਬਹੁਤ ਜਲਦੀ ਵਧੀਆ ਤਰੀਕੇ ਦੇ ਨਾਲ ਜਿਹੜੇ ਕੰਮ ਕਰਕੇ ਦਿਖਾਈ ਹੈਗੇ ਆ। ਇਹ ਮਨ ਦੇ ਅੰਦਰ ਕਿੱਦਾਂ ਆ ਗਿਆ ਕਿ ਸਰਦਾਰ ਸੁਰਿੰਦਰ ਸਿੰਘ ਜੀ ਦੀ ਤਸਵੀਰ ਜਿਹੜੀ ਹੈਗੀ ਆ ਉਹ ਬਣਾਈ ਜਾਵੇ, ਤੇ ਇਹ ਕਿਸ ਤਰ੍ਹਾਂ ਰੁਚੀ ਕਿੱਦਾਂ ਪੈਦਾ ਹੋ ਗਈ?
ਇਹ ਸਾਡੇ ਫਾਦਰ ਸਾਹਿਬ ਦੇ ਵੀ ਕਿ ਬਲਦਾਂ ਨਾਲ ਬਾਹਲਾ ਪਿਆਰ ਕੇ ਆ ਕੇ ਅਸੀਂ ਬਲਦ ਭਜਾਏ ਆ। ਇਹ ਬਲਦ ਮਰੂਤੀ ਆ।
ਅੱਛਾ ਜੀ, ਯਾਨੀ ਕਿ ਘਰ ਦੇ ਬਲਦ ਆ ਜਿਹੜੀਆਂ ਫੋਟੋਆਂ ਬਣਾਈਆਂ।
ਹਾਂਜੀ
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ, ਘਰ ਦੇ ਆ।
ਅੱਛਾ ਜੀ
ਅਤੇ ਅਤੇ ਉਹ ਮੱਲਪੁਰ ਵਾਲਾ ਬੱਚਾ ਆ ਜੀ ਕਿ ਸਾਡੇ ਕੋਲ ਸਾਡੇ ਕੇ ਪੂਰੇ ਏਰੀਏ ਦਾ ਨਾਂ ਉੱਚਾ ਕੀਤਾ ਇਸ ਬਲਦ ਨੇ ਅਤੇ ਇਹਨਾਂ ਬਲਦਾਂ ਨੇ
ਜੀ ਜੀ। ਕਿਉਂਕਿ ਪੰਜਾਬ ਦੇ ਵਿੱਚ ਜੇ ਜਾਣੀ ਕਿ ਪਿੰਡਾਂ ਦੀ ਗੱਲ ਕੀਤੀ ਜਾਵੇ, ਸ਼ਹਿਰਾਂ ਦੀ, ਮਰੂਤੀ ਸਭ ਤੋਂ ਪਹਿਲਾਂ ਆਈ ਆ।
ਆਈ ਆ
ਇਹਦਾ ਨਾਮ ਵੀ ਤੁਸੀਂ ਕਿ ਮਰੂਤੀ ਵਾਂਗੂ ਭੱਜਦਾ।
ਮਰੂਤੀ ਵਾਂਗੂ ਭੱਜਦਾ ਸੀ ਇਹਨੇ ਕਿ
ਜੀ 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 ਜੀ। ਅੱਛਾ, ਮੱਲਪੁਰ ਵਾਲੇ ਦਾ ਕੀ ਇਤਿਹਾਸ ਹੈ?
ਪਰ ਮਹਿਰੋਂ ਮੱਲਪੁਰ ਤੋਂ ਲਿਆਂਦਾ ਸੀਗਾ ਬੱਚਾ, ਛੋਟਾ ਹੁੰਦਾ ਬੱਚਾ ਲਿਆਂਦਾ ਸੀਗਾ ਭਾਜੀ, ਇੱਥੇ ਪਾਲਿਆ ਅਤੇ ਉਹਨੇ ਵੀ ਬਹੁਤ ਅੱਗੇ ਆਪਣੇ ਕੇ ਪਿੰਡ ਦਾ ਨਾਮ ਉੱਚਾ ਕੀਤਾ, ਸਾਡੇ ਫਾਦਰ ਸਾਹਿਬ ਦਾ ਨਾਮ ਉੱਚਾ ਕੀਤਾ ਅਤੇ ਆਪਣੇ ਇਲਾਕੇ ਦਾ ਨਾਮ ਵੀ ਉੱਚਾ ਕੀਤਾ।
ਅੱਛਾ, ਮਹਿਰੋਂ ਮੱਲਪੁਰ ਜੀ। ਅੱਛਾ ਜੀ, ਉੱਥੋਂ ਇੱਥੇ ਪਾਲਿਆ। ਜੀ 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 ਜੀ
ਬਹੁਤ ਹੀ ਅਖਬਾਰਾਂ 'ਚ ਟੀਵੀਆਂ 'ਤੇ ਨਾਂ ਜਦੋਂ ਬੋਲਦਾ ਭਾਜੀ ਫੇਰ ਤੁਹਾਨੂੰ ਪਤਾ ਵੀ ਮਨ ਮਨ ਵਾਲੀ ਗੱਲ ਹੋ ਜਾਂਦੀ।
ਜੀ ਜੀ। ਬਹੁਤ ਜੀ ਜੀ ਜੀ, ਕਿਉਂਕਿ ਫੇਰ ਪਤਾ ਵੀ ਲੱਗਦਾ ਕੀਤੀ ਹੋਈ ਸੇਵਾ ਦਾ। ਜੀ, ਦੋ ਸ਼ਬਦ ਪਿਤਾ ਜੀ ਦੇ ਨਾਲ ਵੀ ਕਰਾਵਾਂਗੇ ਜ਼ਰੂਰ।
ਹਾਂਜੀ ਹਾਂ। ਹੋਰ ਵੀ ਗੱਲ ਦੱਸਣੀ ਚਾਹੁੰਦਾ, ਜਦੋਂ ਸ਼ਹੀਦ ਭਗਤ ਸਿੰਘ ਦਾ ਪਹਿਲਾਂ ਬੁੱਤ ਲੈ ਕੇ ਆਂਦਾ ਸੀਗਾ ਹੈ ਨਾ, ਅਤੇ ਉੱਥੋਂ ਬੰਗਿਆਂ ਤੋਂ, ਉਸ ਵੇਲੇ ਸਾਡੇ ਬਲਦਾ ਸਭ ਤੋਂ ਫਾਸਟ ਆਏ ਸੀਗੇ।
ਜੀ, ਵਾਹ। ਜੀ ਜੀ
ਉਸ ਵੇਲੇ ਐਲਾਨ ਕੀਤਾ ਸੀ ਸਾਡੇ ਬਜ਼ੁਰਗਾਂ ਨੇ, ਸਰਦਾਰ ਸੀਬਾ ਸਿੰਘ ਨਾਗਰਾ ਨੇ, ਕਿ ਜੇ ਕਿਸੇ ਦੇ ਅੱਜ ਦਿਲ 'ਚ ਮਨਸ਼ਾ ਤਾਂ ਰੱਖੇ ਨਾ, ਅਸੀਂ ਬਹੁਤ ਭਜਾ ਕੇ ਦੇਖ ਲਵੇ, ਸਾਡੇ ਨਾਲ ਕੋਈ ਉਹਦੇ ਬਰਾਬਰ ਰਲ ਨਹੀਂ ਸਕਿਆ ਉਹਨਾਂ ਬਲਦਾਂ ਦੇ ਇਲਾਕੇ ਵਾਲੇ।
ਜੀ ਜੀ। ਅੱਛਾ, ਯਾਨੀ ਕਿ ਜਦੋਂ ਭਗਤ ਸਿੰਘ ਦਾ ਬੁੱਤ ਲਗਾਇਆ ਗਿਆ ਸੀਗਾ ਉੱਥੇ ਉੱਥੇ
ਹਾਂ, ਜਦੋਂ ਪਹਿਲੀ ਵਾਰੀ ਉੱਥੋਂ ਲੈ ਕੇ ਆਏ ਸੀਗੇ ਕਿ ਬੰਗਿਆਂ ਤੋਂ, ਤੋਂ ਖਟਕੜ ਦਾ ਲੈ ਕੇ ਉਸ ਵੇਲੇ ਬਲਦਾਂ ਨਾਲ ਹੀ ਹੈ ਨਾ ਚੱਲਦੇ ਪਏ ਸੀਗੇ।
ਅੱਛਾ ਜੀ, ਬੰਗਿਆਂ ਤੋਂ ਖਟਕੜ ਕਲਾਂ, ਯਾਨੀ ਕਿ
ਉਸ ਵੇਲੇ ਦੂਏ ਜਿਹੇ ਨਹੀਂ ਹੁੰਦੇ ਸੀ, ਗੱਡੇ ਹੁੰਦੇ ਸੀ, ਗੱਡਿਆਂ ਦੇ ਉੱਤੇ ਲੈ ਕੇ ਆਏ ਸੀ।
ਅੱਛਾ ਗੱਡੇ ਹੀ ਹੁੰਦੇ ਸੀਗੇ। ਦੇਖੋ ਕਿੱਡੀ ਵਧੀਆ ਗੱਲ ਹੈ ਪਿਆਰੇ ਸਾਥੀਓ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਪ੍ਰਤਿਮਾ ਜਿਹੜੀ ਲੱਗੀ ਹੈਗੀ ਹੈ KATKAR KALAN ਦੇ ਵਿੱਚ, ਉਹਨੂੰ ਬੰਗਿਆਂ ਤੋਂ ਜਦੋਂ ਕਹਿੰਦੇ JABBOWAL ਦੇ ਬੋਲਦੇ ਹੀ ਇਹ ਖਾਸ ਕਰਕੇ ਇਹ ਸਰਦਾਰ ਸੀਬਾ ਸਿੰਘ ਨਾਗਰਾ ਜੀ ਇਹ ਉਚੇਚੇ ਤੌਰ ਤੇ ਉਹਨਾਂ ਨੇ ਸੇਵਾ ਨਿਭਾਈ ਹੈਗੀ। ਇਹ ਪਿਆਰ ਵੀ ਹੋਇਆ ਕਰਦਾ ਸੀਗਾ ਕਿ ਸਭ ਤੋਂ ਸੁੰਦਰ ਜੋੜੀ ਦੇ ਉੱਪਰ ਲਿਆਉਣਾ ਤੇ ਉਹ ਚੀਜ਼ ਦੀ ਜਿਹੜੀ ਸੇਵਾ ਮੰਨੀ ਜਾਂਦੀ ਸੀਗੀ। ਸਾਡੇ ਵਿੱਚ ਪਹੁੰਚ ਚੁੱਕੇ ਨੇ ਉਚੇਚੇ ਤੌਰ ਤੇ ਸੁਰਿੰਦਰ ਸਿੰਘ ਜੀ, ਵਿਸ਼ੇਸ਼ ਤੌਰ ਤੇ ਸੁਰਿੰਦਰ ਸਿੰਘ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਚਿਹਰੇ ਨਾਲ ਚਿਹਰਾ ਮਿਲਦਾ, ਅੱਖਾਂ ਨਾਲ ਅੱਖਾਂ ਮਿਲਦੀਆਂ, ਪੱਗਾਂ ਨਾਲ ਪੱਗਾਂ ਮਿਲਦੀਆਂ। ਇਹ ਤਸਵੀਰ ਜਿਹੜੀ ਹੈਗੀ ਆ ਮੂੰਹ ਚੋਂ ਬੋਲਦੀ, ਜੋ ਆਰਟਸ ਗੁਰਦਿਆਲ ਜੀ ਨੇ ਕਰਕੇ ਇਹ ਦਿਖਾਇਆ ਹੈਗਾ, ਤੇ ਅੱਜ ਕਿੰਨਾ ਵਧੀਆ ਲੱਗਦਾ।
ਹਾਂਜੀ,
ਉਹ ਪੁਰਾਣੇ ਬੌਲਦ ਮੈਂ ਤਾਂ ਕਹੂੰਗਾ ਪੁੱਤਾਂ ਵਾਂਗੂ ਪਾਲੇ, ਕਿਉਂਕਿ ਰੋਟੀ ਵੀ ਆਪਾਂ ਇਹਨਾਂ ਤੋਂ ਹੀ ਕਮਾਉਂਦੇ ਸੀਗੇ।
ਹਾਂ, ਕੰਮ ਕਮਾਉਂਦੇ ਸੀ।
ਜੇ ਅੱਜ ਇਸ ਘਰ ਨੂੰ ਵੱਡੀ ਕੋਠੀ ਬਣਾ ਕੇ ਦਿੱਤੀ ਆ, ਕਿਤੇ ਨਾ ਕਿਤੇ ਨਾ ਬੌਲਦਾਂ ਦਾ ਯੋਗ ਸਹਿਯੋਗ ਰਿਹਾ, ਕਿਤੇ ਨਾ ਕਿਤੇ ਇਹਨਾਂ ਬੌਲਦਾਂ ਦੀ ਇੱਕ ਕਮਾਈ ਆ ਦੇਖਿਆ ਜਾਵੇ, ਕਿਉਂਕਿ ਤੁਸੀਂ ਇਹਨਾਂ ਤੇ ਸੇਵਾ ਕੀਤੀ, ਇਹਨਾਂ ਨੇ ਤੁਹਾਡੀ ਸੇਵਾ ਕੀਤੀ।
ਹਾਂ ਹਾਂ ਹਾਂ, ਬਲਦਾਂ ਦਾ ਕਮਾਈ, ਹਾਂ।
ਅੱਜ ਕਿਸ ਤਰ੍ਹਾਂ ਲੱਗਦਾ ਦੇਖ ਕੇ?
ਦੇਖੋ ਜੀ, ਮੇਰਾ ਇਹਨਾਂ ਨਾਲ ਬਹੁਤ ਪਿਆਰ ਆ, ਤਦੇ ਮੈਂ ਇਹ ਬਣਾਏ ਆਪਣੇ।
ਜੀ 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 ਜੀ
ਇਹ ਤਾਂ ਕੁਛ ਕਹਿੰਦੇ ਤੇ ਨਹੀਂ, ਮੈਂ ਕਿਹਾ ਨਹੀਂ, ਅਸੀਂ ਇਹ ਜੋਗ ਬਣਾਉਣੀ ਆ।
ਜੀ, ਇਹ ਪਿੰਡਾਂ 'ਚ ਸੱਭਿਆਚਾਰ ਵੀ ਆ, ਕਿਉਂਕਿ ਇਹਨੂੰ ਸੰਭਾਲਣਾ ਹੈ ਜੀ, ਨਹੀਂ ਤਾਂ ਇੱਕ ਬੰਦਾ ਕੰਮ ਕਰਾਉਂਦਾ, ਕੰਮ ਕਰਾ ਕੇ ਉਹ ਕਹਿੰਦਾ ਜੀ ਤੇਰਾ ਰਾਹ ਇਹ ਤੇ ਮੇਰਾ ਇਹ।
ਹਾਂ, ਸੱਭਿਆਚਾਰ ਵੀ। ਹਾਂ
ਪਰ ਇਹ ਟਰੈਕਟਰ ਵੀ ਤੁਹਾਡੇ ਕੋਲ ਦੋ ਤਿੰਨ ਟਰੈਕਟਰ ਆ, ਵੱਡੀਆਂ ਟਰਾਲੀਆਂ ਆ ਜਿਹੜੀਆਂ ਲੱਖਾਂ ਰੁਪਇਆਂ 'ਚ ਤਿਆਰ ਕਰਾਈਆਂ, ਤੇ ਫੇਰ ਵੀ ਇਹ ਇਹ ਬੋਲਦਾ ਪਿਆਰ ਬੋਲਦਾ ਨਾਲ ਆ।
ਹਾਂ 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 ਹਾਂ, ਪਿਆਰ ਬਲਦਾਂ ਨਾਲ।
ਮੈਂ ਇਹਨੂੰ ਇੰਝ ਇੰਝ ਲੱਗਦਾ ਕਿ ਗੱਡੀਆਂ ਨਾਲ ਨਹੀਂ ਤੁਹਾਡਾ ਪਿਆਰ, ਟਰੈਕਟਰਾਂ ਨਾਲ ਨਹੀਂ ਪਿਆਰ, ਇਹ ਇਹਨਾਂ ਨਾਲ ਜ਼ਿਆਦਾ ਲੱਗਦਾ।
ਹੂੰ, ਇਹਨਾਂ ਨਾਲ ਜ਼ਿਆਦੇ ਆ।
ਜੀ ਜੀ, ਕਿਉਂਕਿ ਇਹ ਜੀ
ਦੇਖੋ, ਪਹਿਲਾਂ ਤੋਂ ਹੀ ਸਾਡੇ ਬਜ਼ੁਰਗਾਂ ਨੇ ਹੀ ਜਾਣੀ ਇਹ ਰੱਖੇ ਇਹਨਾਂ, ਉਹ ਉਹ ਵੀ ਉਹਨੇ ਵੀ ਚੋਟੀ ਦੇ ਹੀ ਰੱਖੇ ਆ।
ਜੀ ਜੀ। ਅੱਛਾ ਜੀ ਜੀ,
ਹਾਂ ਜੀ, ਜਿਹੜੀ ਮਿੱਠਾ ਇੱਕ ਸਕਿੰਟ ਰਹਿੰਦੇ ਜੇ ਨੌਂ ਮਿੰਟਾਂ 'ਚ ਕੱਢਿਆ, ਛੱਬੀ ਸੇਰ ਸ਼ੱਕਰ ਹੋਈ ਕਾੜੀ ਉਹ।
ਵਾਹ, ਬੱਲੇ ਬੱਲੇ ਬੱਲੇ
ਹਾਂ, ਉਹ ਮਿੱਟੀ ਅਜੇ ਵੀ ਸਾਡੇ ਕੋਲ ਪਈ ਆ, ਛੋਟੇ ਛੋਟੇ ਭਾਈ ਕੋ।
ਜੀ। ਬਾਬਾ ਸ਼ੌਂਕ ਹੈ ਇਹ, ਇਹ ਨਿਸ਼ਾਨੀਆਂ ਰੱਖਦੇ ਹੋ।
ਹਾਂ ਹਾਂ, ਬੇਲਣਾ ਵੀ ਪਿਆ।
ਜੀ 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 ਜੀ, ਬਹੁਤ ਵਧੀਆ ਚੀਜ਼ਾਂ ਆ ਕਿ ਪਿਆਰੇ ਸਾਥੀਓ, ਕਹਿੰਦੇ ਕਿ ਜਿਹਨਾਂ ਚੀਜ਼ਾਂ ਦੇ ਸਦਕਾ ਅੱਜ ਘਰ ਨੂੰ ਕੋਠੀਆਂ ਬਣਾ ਬਣਾ ਕੇ ਦਿਖਾਇਆ, ਉਹ ਸਾਡੇ ਕੋਲ ਸੰਦ ਸਾਜ਼ ਅਜੇ ਵੀ ਇਸੇ ਤਰ੍ਹਾਂ ਇਹ ਰੱਖੇ ਨੇ।
ਹਾਂ,
ਸਾਡੇ ਵਿੱਚ ਸਰਦਾਰ ਸੁਰਿੰਦਰ ਸਿੰਘ ਜੀ ਨਾਗਰਾ, ਉਹਨਾਂ ਦੇ ਬੇਟੇ ਬਲਜੀਤ ਸਿੰਘ ਮੈਂਬਰ ਪੰਚਾਇਤ JABBOWAL ਤੋਂ, ਗੁਰਦਿਆਲ ਸਿੰਘ ਆਰਟਸ ਮੱਲਪੁਰ ਅੜਕਾਂ ਦੇ ਨਾਲ ਸਿੱਧੀਆਂ ਤਸਵੀਰਾਂ ਤੇ ਸਿੱਧੀਆਂ ਮੁਲਾਕਾਤਾਂ ਜਿਹੜੀਆਂ ਹੈਗੀਆਂ ਇੱਥੇ ਕਰਕੇ ਦਿਖਾਈਆਂ। ਦੇ ਗੱਲ ਕਰਾਂਗੇ ਉਸ ਸਮੇਂ ਦੀ ਜਦੋਂ ਕੋਈ ਟਾਈਮ ਹੋਇਆ ਕਰਦਾ ਸੀ ਕਿ ਕੋਈ ਵੀ ਕੰਮ ਕਰਨਾ, ਚਾਹੇ ਬਰਾਤ ਲੈ ਕੇ ਜਾਣੀ ਤੇ ਚਾਹੇ ਨਾਨਕਾ ਮੇਲ ਲੈ ਕੇ ਜਾਣਾ, ਬਹੁਤ ਸੁੰਦਰ ਸ਼ਿੰਗਾਰੇ ਹੋਏ ਬੋਲਦਾਂ ਤੇ ਨਾਲ ਸ਼ਿੰਗਾਰੀਆਂ ਹੋਈਆਂ ਰੇਹੜੀਆਂ, ਰੇਹੜੀਆਂ ਦੇ ਉੱਪਰ ਬੜੀ ਦੂਰ ਦੂਰ ਤੱਕਰ ਸਾਰੇ ਕਾਰਜ ਖੁਸ਼ੀ ਵਾਲੇ ਜਿਹੜੇ ਹੈਗੇ ਉਹ ਕੀਤੇ ਜਾਂਦੇ ਸੀਗੇ। ਬੋਲਦਾਂ ਦੇ ਵਿੱਚ ਕਿਹੜੀ ਕਿਹੜੀ ਜੋੜੀ ਸਭ ਤੋਂ ਵਧੀਆ ਸੀਗੀ?
ਸਭ ਤੋਂ ਜੋੜੀ ਵਧੀਆ ਦੇਖੋ ਜੀ, ਜਿਹੜੇ ਭੱਜਣ ਵਾਲੇ ਸੀਗੇ ਸਿੱਧੇ, ਉਹ ਤਾਂ ਸੀਗੇ ਸਾਡੇ ਕੋਲ ਲਾਖੇ ਬਹਿੜੇ ਦੋਏ, ਜਾਂ ਸ਼ਹੀਦ ਭਗਤ ਸਿੰਘ ਦੀ ਬੁੱਥ ਲਿਆਂਦਾ ਉਦੋਂ ਉਹ ਮੋਹਰੇ ਸੀਗੇ ਸਾਰਿਆਂ 'ਤੇ, ਗੱਡੀਆਂ ਵਾਲਿਆਂ ਨੇ ਮੋਹਰੇ ਕੀਤੇ ਸੀ ਅਤੇ ਉੱਦਾਂ ਅਲੱਗ ਅਲੱਗ ਆ।
ਜੀ ਅੱਛਾ ਜੀ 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 ਜੀ
ਇਹ ਗਹਿਰੀ ਦੌੜ ਦੌੜਦਾ ਸੀਗਾ, ਮੇਰੇ ਕੋਲ ਜੇ ਪੁਰਾਣੀ ਯਾਦ ਆ।
ਜੀ। ਅੱਛਾ ਜੀ।
ਹਾਂ, ਅਠਾਨਵੇਂ ਕੁ ਦੀ।
ਜੀ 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 ਜੀ
ਅਤੇ ਮਰੂਤੀ ਇਹਦਾ ਨਾਂ ਆ।
ਜੀ ਜੀ
ਅਤੇ ਦੂਜਾ ਬੱਚਾ ਅਸੀਂ ਆਪ ਮੱਲਪੁਰੋਂ ਲਿਆਏ ਸੀਗੇ, ਮਹਿਰੋਂ ਮੱਲਪੁਰ 'ਤੇ ਹਿਆਲੇ ਦਾ ਕੇਸਰ ਰਹਿੰਦਾ ਤਾ ਉੱਥੇ ਆਪਣੇ ਨਾਨਕੀ ਉਹ 'ਤੇ।
ਜੀ ਜੀ ਜੀ।
ਅਤੇ ਇਹ ਇਹਨੇ ਦੋਹਰੀ ਨੂੰ ਆਪਣੇ ਪਿੰਡ ਨਾਂ ਬਣਾਇਆ।
ਭਗਤ ਸਿੰਘ ਜੀ ਦਾ ਆਤਮ ਬੁੱਤ ਜਿਹੜਾ ਹੈਗਾ ਆ ਪਿੰਡ KATKar KALAN ਦੇ ਵਿੱਚ, ਇਹ ਕਾਲੇ ਰੰਗ ਦੀ ਜੋੜੀ, ਇਹ ਇਹ ਕਿੱਥੋਂ ਲੈ ਕੇ ਆਏ ਸੀ ਉਹਨੂੰ ਬਣਾਈ ਹੋਈ ਜਿਹੜੀ ਪ੍ਰਤਿਮਾ ਸੀਗੀ?
ਹਾਂ, ਕਾਲੇ ਬੋਲਦ ਪਹਿਲਾਂ ਹਾਂ ਸਾਡੀ ਸੀ।
ਤੇ ਨਹੀਂ, ਇਹ ਜਿਹੜਾ ਜਾਣੀ ਕਿ ਬੁੱਤ ਸੀਗਾ ਉਹ ਕਿੱਥੋਂ ਲੈ ਕੇ ਤੁਰੇ ਸੀਗੇ?
ਹਾਂ, ਬ ਬੰਗਿਆਂ ਤੋਂ ਜੀ।
ਭਾਵ ਕਿ ਪਿਆਰੇ ਸਾਥੀਓ, ਕਹਿੰਦੇ ਬੰਗਿਆਂ ਤੋਂ ਬੁੱਤ ਤਿਆਰ ਕੀਤਾ। ਜਿਹੜੀਆਂ ਨਗਰ ਦੀਆਂ ਸਭ ਤੋਂ ਵਧੀਆ ਵਧੀਆ ਜੋੜੀਆਂ ਸੀਗੀਆਂ ਭਾਵ ਬੋਲਦਾਂ ਦੀਆਂ ਤੇ ਸੁੰਦਰ ਸੁੰਦਰ ਰੇਹੜੀਆਂ, ਸਾਰੇ ਸਾਥੀ ਤਿਆਰ ਕਰਕੇ ਲੈ ਕੇ ਆਏ। ਇਹ ਸੁਰਿੰਦਰ ਸਿੰਘ ਦੱਸਦੇ ਨੇ ਬੜੇ ਪਿਆਰ ਦੇ ਨਾਲ। ਕੌਣ ਰੇਹੜੀ ਨੂੰ ਚਲਾਉਂਦਾ ਸੀਗਾ?
ਬਾਪ ਸੀ ਜੀ ਮੇਰਾ ਹਜੂਰਾ ਸਿੰਘ।
ਹਜੂਰਾ ਸਿੰਘ ਜੀ ਚਲਾਉਂਦੇ ਸੀਗੇ।
ਹਾਂ,
ਕਿੰਨਾ ਸ਼ੌਂਕ ਹੋਏਗਾ ਕਿ ਕਾਲੇ ਰੰਗ ਦੇ ਬੋਲਦਾਂ ਦੇ ਉੱਪਰ ਭਗਤ ਸਿੰਘ ਜੀ ਦੇ ਆਤਮ ਬੁੱਤ ਨੂੰ ਰੱਖਣਾ, ਇਹ ਬੰਗਿਆਂ ਤੇ ਤਿਆਰ ਕਰਾਇਆ। ਕਹਿੰਦੇ KATKar KALAN ਦੇ ਵਿੱਚ ਇਹ ਜਿਹੜੀ ਸੇਵਾ ਹੈਗੀ ਪਿੰਡ JABBOWAL ਦੇ ਹਜੂਰਾ ਸਿੰਘ ਨਾਗਰਾ ਜੀ ਦੇ ਖਾਤੇ ਦੇ ਵਿੱਚ ਆਈ ਹੈਗੀ ਹੈ ਕਿ ਜਿਨ੍ਹਾਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਉਸ ਆਤਮ ਬੁੱਤ ਨੂੰ ਭਗਤ ਸਿੰਘ ਸ਼ਹੀਦ ਆਜ਼ਮ ਜੀ ਦੀ ਜੋ ਪੁਰਾਣੀ ਸਮੇਂ ਦੀ ਪਹਿਲਾਂ ਤੋਂ ਸਟਾਰਟਿੰਗ ਹੋਈ ਹੈਗੀ ਹੈ, ਇਸ ਜੋੜੀ ਨੂੰ ਸੇਵਾ ਮਿਲੀ ਹੈਗੀ ਹੈ, ਕਿਉਂਕਿ ਸਤਿਕਾਰ ਹੀ ਬੋਲਦਾਂ ਦਾ ਇੰਨਾ ਕਰਦੇ ਸੀਗੇ। ਦੱਸਦੇ ਨੇ ਕਿ ਇਲਾਕੇ ਦੀਆਂ ਸਭ ਤੋਂ ਸੁੰਦਰ ਜਿਹੜੀਆਂ ਹੈਗੀਆਂ ਜੋੜੀਆਂ ਬੋਲਦਾਂ ਦੀਆਂ, ਸੁੰਦਰ ਸੁੰਦਰ ਰੇਹੜੀਆਂ ਕਾਫੀ ਲੰਬੀ ਤਾਦਾਦ ਦੇ ਵਿੱਚ ਉਸ ਸਮੇਂ ਦੇ ਨਾਲ ਗਈਆਂ। ਜਿਹੜੀ ਸਭ ਤੋਂ ਫਰੰਟ ਦੇ ਮੋਹਰੇ ਲੱਗੀ ਹੋਈ ਕਾਲੇ ਰੰਗ ਦੇ ਬੋਲਦਾਂ ਦੀ ਜਿਹੜੀ ਜੋੜੀ ਸੀਗੀ, ਹਜੂਰਾ ਸਿੰਘ ਨਾਗਰਾ ਜੀ ਭਗਤ ਸਿੰਘ ਜੀ ਦੇ ਉਸ ਆਤਮ ਬੁੱਤ ਨੂੰ, ਜਿਹਨੂੰ ਅਸੀਂ ਸਤਿਕਾਰ ਕਰਦੇ ਹੈਗੇ ਹਾਂ, ਜਿਹਨੂੰ ਅਸੀਂ ਪੂਜਦੇ ਹੈਗੇ ਹਾਂ, ਜਿਸ ਬੁੱਤ ਨੂੰ ਅਸੀਂ ਲੰਘਦੇ ਵੜਦੇ, ਜੇ ਅਸੀਂ ਬੰਗਿਆਂ ਨੂੰ ਵੀ ਜਾਂਦੇ ਤਾਂ ਵੀ ਅਸੀਂ ਨਤਮਸਤਕ ਹੁੰਦੇ ਹਾਂ। ਜੇ ਅਸੀਂ NAWANSHAHR ਨੂੰ ਆਉਂਦੇ ਹਾਂ, ਉਹਦੇ ਮੋੜ 'ਤੇ ਜਿੰਨੇ ਵੀ ਚੱਕਰ ਲੱਗਦੇ ਹੈਗੇ ਆ, ਅਸੀਂ ਭਗਤ ਸਿੰਘ ਨੂੰ ਨਤਮਸਤਕ ਹੁੰਦੇ ਹਾਂ। ਅਤੇ ਇਹ ਜਿਹੜੀ ਬੁੱਤ ਦੀ ਸੇਵਾ ਸੀਗੀ, ਇਹ ਵੀ ਪਿੰਡ JABBOWAL ਦੇ ਖਾਤੇ ਜੁੜੀ ਹੈਗੀ ਆ। ਇਸ ਬੌਲਦ ਦਾ ਨਾਮ ਰੱਖਿਆ ਤੁਸੀਂ ਮਰੂਤੀ, ਅੱਜ ਇਹਨਾਂ ਦੀ ਹੀ ਤਸਵੀਰ ਬਣਾਈ ਹੈ।
ਮਰੂਤੀ ਇਹਨਾਂ ਦੀ ਬਣਾਈ ਆ।
ਜੀ ਜੀ ਉਹਨੂੰ
ਉਹ ਇੱਕ ਮਹਾਲੋਂ 'ਤੇ ਲਿਆ ਸੀ ਬੱਚਾ, ਇੱਕ ਲਿਆ ਸੀਗਾ ਪਿੰਡ ਬਖਸ਼ੀ ਚ ਸੀਗਾ ਬੂਟੇ ਦਾ ਮੈਂ ਬਾਬਾ, ਉਹ ਤੋਂ ਲਿਆ ਸੀਗਾ।
ਜੀ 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 ਬਹੁਤ ਵਧੀਆ ਕਿ ਤਸਵੀਰਾਂ ਜਿਹੜੀਆਂ ਹੈਗੀਆਂ ਆ ਉਹ ਗੁਰਦਿਆਲ ਆਰਟ ਨੇ ਬੋਲਣ ਲਾ ਦਿੱਤੀਆਂ। DESH SEWAK ਤੋਂ JAGTAR SINGH JABBOWAL ਨੂੰ ਦਿਓ ਇਜਾਜ਼ਤ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਵੈਬ ਨੂੰ ਕਰੋ ਸਬਸਕ੍ਰਾਈਬ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।